ਜਿਹੜੇ ਕੰਮ ਦਾ ਮੈਨੂੰ ਚੈਲੰਜ ਮਿਲ ਜਾਂਦਾ ਨਾ, ਫਿਰ ਉਹ ਮੈਂ ਕਰਕੇ ਦਿਖਾਉਂਦਾ। ਇੱਕ ਦਲਜੀਤ ਦਾ ਦਲਜੀਤ ਨੇ ਸ਼ੋਅ 'ਚ ਕਿਹਾ ਤਾ ਵੀ ਪੰਜਾਬੀ ਟੌਰ ਨਹੀਂ ਕੱਢ ਸਕਦੇ, ਕਹਿੰਦਾ ਮੈਂ ਤਾਂ ਕਰਕੇ ਦਿਖਾਊਂ। ਕਹਿੰਦਾ ਪੰਜਾਬੀ ਬੜੀਆਂ ਬੜੀਆਂ ਕੌਨਸਰਟਾਂ ਨਹੀਂ ਲਾ ਸਕਦੇ, ਕਹਿੰਦਾ ਮੈਂ ਤਾਂ ਲਾ ਕੇ ਦਿਖਾਊਂ, ਮੈਂ ਤਾਂ ਕਰਕੇ ਦਿਖਾਊਂ। ਪੰਜਾਬੀ ਕਹਿੰਦਾ ਪੱਗ ਕਹਿੰਦਾ ਹਾਲੀਵੁੱਡ 'ਚ ਨਹੀਂ ਜਾ ਸਕਦੀ, ਕਹਿੰਦਾ ਮੈਂ ਤਾਂ ਜਾ ਕੇ ਦਿਖਾਊਂ। ਉੱਦਾਂ ਹੀ ਫਿਰ ਮੈਂ ਮੈਂ ਕਿਹਾ ਹੁਣ ਸਰਪੰਚੀ ਵਾਲਾ ਵੀ ਕੀੜਾ ਇਹ ਵੀ ਕੱਢ ਕੇ ਦਿਖਾਊਂ। ਅਤੇ ਅੱਜ ਇਸ ਇਹਦੇ ਬਾਰੇ ਗੱਲਾਂ ਬਾਤਾਂ ਕਰਾਂਗੇ ਆਪਾਂ। ਅਤੇ ਬੜੀਆਂ ਸਰਪੰਚੀ ਦੀਆਂ ਗੱਲਾਂ ਬਾਤਾਂ ਹੋ ਰਹੀਆਂ, ਅਤੇ ਜੇ ਕਿਹਾ ਤਾਂ ਖੜਾਂਗੇ, ਪੇਪਰ ਭਰਾਂਗੇ। ਅਤੇ ਗੁੱਜਰ ਬਾਈ, ਇਹ ਕਿਆ ਦੇਖ ਰਹਾ ਮੈਂ, ਤੇਰੀ
ਹਾਂਜੀ ਹਾਂਜੀ। ਇਹ ਜੀ ਆਪਣੀ ਜਿਹੜੀ ਚ
ਤੇਰੀ ਫਸਲ ਲਾਈ ਹੈਂ?
ਰਾਇਆ, ਇਹ ਰਾਇਆ ਉਹ ਸ- ਗੋਭੀ ਫਿਰ ਉਹਦੇ ਵਿੱਚ ਨਾ ਘੁੰਮਿਆ
ਇੱਕ ਮਿੰਟ ਖੜਾ, ਮੈਂ ਇਸੇ ਸਾਈਡ ਦਿਖਾਵਾਂ ਸੀ। ਆ ਕਿਆ ਗੋਭੀ ਸਰੋਂ ਦੀ? ਆਹ ਆਹ ਦੇਖੋ, ਵਿੱਚ ਨਾ ਉੱਗਣੀ ਸ਼ੁਰੂ ਹੋ ਗਈ ਬਾਈ ਦੀ ਗੋਭੀ ਸਰੋਂ ਬੀਜੀ ਹੋਈ ਵਿੱਚ।
ਮੈਂ ਦੂਆ ਰਾਇਆ ਉਧਰ ਆਪਣਾ ਤਮਾਕੂ ਉਹ ਹਾਂਜੀ ਸਾਗ ਹੁੰਦਾ ਜੀ ਬੜੇ ਪੱਤੇ ਵਾਲਾ।
ਇੱਧਰ ਆ ਤਮਾਕੂ, ਤਮਾਕੂ ਕਿਆ ਹੁੰਦਾ? ਬੜੇ ਪੱਤੇ ਵਾਲਾ ਇੱਧਰ ਲਾਤਾ।
ਹਾਂ,
ਵਾਹ ਬਈ ਵਾਹ, ਇਹ ਤਾਂ ਤੇਰਾ ਨਿਕਲਣਾ ਸ਼ੁਰੂ ਹੋ ਚੁੱਕਿਆ ਬਾਈ।
ਏਦਾਂ ਹੀ ਆ, ਤੂੰ ਕਹਿੰਦਾ ਜੰਮਣਾ ਨਹੀਂ।
ਹੂੰ,
ਰੂਹ ਨਾਲ ਲ- ਕਰਕੇ ਚੀਜ਼ ਲਾਓ।
ਇੱਧਰ ਕਿਆ ਲਾਇਆ?
ਇਹ ਪਾਲਕ, ਉਹ ਮੇਥੀ ਥੱਲੇ ਆ ਆ ਉਹ ਵੱਟ ਤੇ ਉਹ ਉੱਤੇ ਨਿਸ਼ਾਨੀ ਲਈ।
ਅੱਛਾ, ਇੱਧਰ ਪਾਲਕ, ਉਹ ਮੇਥੀ, ਮੇਥੀ ਵੀ ਤਾਂ ਹੂੰ, ਧਨੀਆ,
ਧਨੀਆ ਉੱਧਰ ਹੈ ਜੀ।
ਧਨੀਆ ਥੋੜਾ ਲੇਟ ਨਿਕਲੂਗਾ,
ਤਾਂ ਧਨੀਆ ਛੇਤੀ ਨਹੀਂ ਨਿਕਲਦਾ। ਆ ਗਈ ਮੇਥੇ,
ਦਸ ਦਿਨ ਲੈ ਲੈਂਦਾ ਧਨੀਆ।
ਆ ਕਿਆਰੀ ਮੇਥੇ ਦੀ।
ਆਹ ਕਿਹੜੀ?
ਆਓ ਹਾਂਜੀ,
ਆਹ ਮੇਥਿਆਂ ਦੀ ਕਿਆਰੀਆਂ ਵੱਡੀਆਂ ਵੱਡੀਆਂ ਠੋਕਦੇ ਇਸ ਵਾਰੀ ਹੈਂ।
ਆਹ ਚੱਲਣ ਦੇ, ਰੜ ਜਾਣ ਦੇ ਅਰਜ ਰਜ ਉਹ ਤਾਂ
ਚੱਲਣ ਦੇ ਜਗਾੜ ਘਰਾੜ ਲੰਘ ਗਿਆ ਹੱਕ।
ਹੋਰ।
ਆ ਬੰਦਾ ਸਾਡਾ ਇੱਥੇ ਮੋਟਰ 'ਤੇ ਕਿਰਿਆ ਕਰਨ ਆਉਂਦਾ, ਆਪਣੀ ਕਿਰਿਆ ਕਰਦਾ ਤੇ ਸਕੂਟਰੀ ਚੱਕਦਾ ਤੇ ਲੰਘ ਜਾਂਦਾ। ਕਮੈਂਟਾਂ 'ਚ ਦੱਸੋ ਕੌਣ ਆ ਬੰਦਾ ਚਿੱਟੀ ਸਕੂਟਰੀ ਵਾਲਾ ਇਹ। ਮੈਂ ਵੀ ਦੇਖਿਆ ਵੀ ਤੁਸੀਂ ਪਛਾਣਦੇ ਬੰਦੇ ਨੂੰ ਕਿ ਨਹੀਂ। ਲੈ ਭਾਈ, ਕਈ ਵਾਰ ਨਾ ਨੈਗੇਟਿਵ ਸੋਚ ਹੁੰਦੀ ਕਈ ਲੋਕਾਂ ਦੀ ਵੀ ਕਰ ਨਹੀਂ ਸਕਦਾ ਹੈਗਾ, ਨਹੀਂ ਕਰ ਸਕਦਾ। ਭਾਈ ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਕਹਿੰਦੇ ਇੱਕ ਪੰਜਾਬ ਦਾ ਯੂਟਿਊਬਰ ਇੱਕ ਮਿਲੀਅਨ ਸਬਸਕ੍ਰਾਈਬਰ ਨਹੀਂ ਕਰ ਸਕਦਾ। ਫਿਰ ਮੈਂ ਪੈ ਗਿਆ ਪਿੱਛੇ, ਮੈਂ ਕਿਹਾ ਮੈਂ ਤਾਂ ਇੱਕ ਮਿਲੀਅਨ ਸਬਸਕ੍ਰਾਈਬਰ ਕਰਕੇ ਦਿਖਾਊਂ, ਕਰਤੇ। ਇਹ ਚੀਜ਼ਾਂ ਹੋ ਜਾਂਦੀਆਂ। ਹੁਣ ਜਿੱਦਾਂ ਕਹੀ ਜਾਂਦਾ ਲੈ ਉੱਤੇ ਕਿੱਥੇ ਹੋਣੀ ਆ, ਤੂੰ ਕਿਆ ਕਰ ਲੂੰਗਾ, ਕਿੱਥੇ ਸਰਪੰਚ ਦਾ ਘਰ ਬਹੁਤ ਦੂਰ ਆ। ਨਾ, ਮੈਂ ਕਿਹਾ ਮੈਂ ਤਾਂ ਕਰਕੇ ਦਿਖਾਊਂ। ਇਹ ਚੀਜ਼ਾਂ ਆ ਜਾਂਦੀਆਂ। ਜਦ ਕੋਈ ਚੈਲੰਜ ਮਿਲ ਜਾਂਦਾ ਨਾ, ਫਿਰ ਉਹ ਚੈਲੰਜ ਨੂੰ ਬੰਦਾ ਪੂਰਾ ਕਰਕੇ ਦਿਖਾਵੇ, ਉਹਦਾ ਸਵਾਦ ਅਲੱਗ ਹੁੰਦਾ। ਫਿਰ ਇੱਦਾਂ ਹੀ ਦੱਸਦਾ ਤੁਹਾਨੂੰ ਮੈਂ, ਪਿੰਡ 'ਚ ਨਾ ਅਸੀਂ ਕ੍ਰਿਕਟ ਦਾ ਟੂਰਨਾਮੈਂਟ ਕਰਾਉਣਾ, ਸਭ ਤੋਂ ਜਿਹੜਾ ਪਹਿਲਾ ਟੂਰਨਾਮੈਂਟ ਕਰਵਾਇਆ ਤਾਂ ਲਾ ਲਓ ਜੀ ਉਹ ਹੋਇਆ ਹੋਣਾ ਦੋ ਹਜ਼ਾਰ ਤਿੰਨ ਜਾਂ ਚਾਰ ਦੀ ਗੱਲ ਹੋਣੀ ਹੈ, ਮੇਰੇ ਬਾਹਰ ਜਾਣ ਤੋਂ ਪਹਿਲਾਂ।
ਦੋਨੇ ਪਿੰਡਾਂ ਦੀ ਪੰਚਾਇਤਾਂ ਇਕੱਠੀਆਂ ਕਰੀਆਂ ਵੀ ਚਲੋ ਅਸੀਂ ਕਿਹਾ ਪੰਚਾਇਤਾਂ ਦਾ ਵੀ ਸਮਰਥਨ ਮਿਲੇ ਸਾਨੂੰ। ਚਲੋ ਜੀ ਪੰਚਾਇਤਾਂ ਬੈਠੀਆਂ, ਨਹੀਂ ਜੀ ਉੱਧਰ ਤੇ ਉੱਧਰ ਤੇ ਸਰਪੰਚ ਇਕੱਠੇ ਕਰੇ ਹੋਏ। ਕਹਿੰਦਾ ਨਾ ਜੀ ਫਲਾਣਾ ਹੋ ਜਾਊਗਾ, ਧਮਕਾਣਾ ਹੋ ਜਾਊਗਾ, ਲੜਾਈਆਂ ਹੋ ਜਾਊਗੀਆਂ, ਫਲਾਣਾ ਹੋ ਜਾਊਗਾ, ਧਮਕਾਣਾ ਹੋ ਜਾਊਗਾ। ਚਲੋ ਬਈ ਉੱਠ ਗਏ। ਮੈਂ ਸਾਈਡ ਨੂੰ ਹੋਇਆ, ਮੈਂ ਕਿਹਾ ਟੂਰਨਾਮੈਂਟ ਹੋਊਗਾ ਤਾਂ ਹੋਊਗਾ। ਜਿਹੜਾ ਪਹਿਲਾ ਟੂਰਨਾਮੈਂਟ ਹੋਇਆ ਤਾਂ ਓਏ ਹੋਏ ਹੋਏ, ਟੂਰਨਾਮੈਂਟ ਵੀ ਹੋਇਆ, ਸਿਰੇ ਵੀ ਚੜ੍ਹਿਆ, ਸਿੰਗਰ ਵੀ ਲੱਗਿਆ ਅਤੇ ਰੱਬ ਨੇ ਪੈਸੇ ਦੀ ਵੀ ਕੋਈ ਤੋਟ ਨਹੀਂ ਤੀ ਛੱਡੀ ਹੈਗੀ। ਮੈਂ ਕੋਈ ਨਹੀਂ ਲਾ ਦਾਂਗੇ, ਜਾਂ ਯੂਟਿਊਬ ਚੈਨਲ 'ਤੇ ਚੱਲਦਾ ਹੈਗਾ। ਅਤੇ ਉਸ ਤੋਂ ਬਾਅਦ ਫਿਰ ਲਗਾਤਾਰ ਚੱਲਦੇ ਰਹੇ। ਜਦ ਅਸੀਂ ਟੂਰਨਾਮੈਂਟ ਪਿੰਡ ਦੇ ਜੱਸਾ ਜੱਸਾ ਸਰਪੰਚ ਦਾ ਉਹਦੇ ਘਰ ਦੇ ਪਿੱਛੇ ਕਰਾਉਂਦੇ ਸੀ ਟੂਰਨਾਮੈਂਟ, ਜਿਹੜਾ ਪਹਿਲਾ ਪਹਿਲੀ ਟੂਰਨਾਮੈਂਟ ਹੋਇਆ ਸੀ। ਬੜੇ ਰੰਗ ਬੰਨੇ ਟੂਰਨਾਮੈਂਟ ਦੇ ਵਿੱਚ, ਬੜੀ ਦੁਨੀਆ ਇਕੱਠੀ ਹੋਈ ਸੀ ਟੂਰਨਾਮੈਂਟ ਦੇ। ਪਰ ਹੌਲੀ ਹੌਲੀ ਜਿੱਦਾਂ ਹੁਣ ਮੈਂ ਦੇਖਦਾ ਜਾਂਦਾ ਨਾ ਵੀ ਟੂਰਨਾਮੈਂਟ ਵੀ ਉਹ ਉੱਦਾਂ ਦੇ ਇਕੱਠ ਨਹੀਂ ਹੁੰਦੇ ਹੈਗੇ। ਉਸ ਟਾਈਮ ਟੂਰਨਾਮੈਂਟ ਇਕੱਠ ਬਹੁਤ ਹੁੰਦੇ ਸੀ। ਔਰ ਮੈਂ ਬੈਠਾ ਸੋਚਾਂ ਸਾਈਡ ਪਰ, ਯਾਰ ਕਿੱਡੀ ਕੁ ਬੜੀ ਗੱਲ ਹੈ ਟੂਰਨਾਮੈਂਟ ਕਰਾਉਣੀ ਹੈ, ਸਾਲਾ ਲੱਖ ਲੱਗ ਜੂ, ਪੰਜਾਹ ਲੱਖ, ਪੰਜਾਹ ਹਜ਼ਾਰ ਲੱਗ ਜੂ, ਦੋ ਲੱਖ ਲੱਗ ਜੂ, ਮੈਂ ਕਿਹਾ ਲਾਵਾਂਗੇ ਸਾਡਾ, ਮੈਂ ਕਿਹਾ ਕੋਈ ਨਹੀਂ ਕਰਾਂਗੇ ਭਾਈ। ਅਤੇ ਕਰਕੇ ਵੀ ਦਿਖਾਇਆ, ਸਿਰੇ ਵੀ ਚੜ੍ਹਾਇਆ। ਇਹ ਚੀਜ਼ਾਂ ਹੋ ਜਾਂਦੀਆਂ। ਜਾਂ ਤੁਹਾਨੂੰ ਕੋਈ ਚੈਲੰਜ ਦਿੰਦਾ ਹੁੰਦਾ ਨਾ ਵੀ ਤੇਤੇ ਨਹੀਂ ਹੋਣਾ, ਉਹਨੂੰ ਕਰਕੇ ਦਿਖਾ, ਫਿਰ ਬੰਦਾ ਬਣਦਾ ਹੁੰਦਾ। ਇਹ ਚੀਜ਼ਾਂ ਹੋ ਜਾਂਦੀਆਂ। ਜਿੱਦਾਂ ਹੁਣ ਮੈਨੂੰ ਜਿਹੜੀ ਗੱਲ ਕਹੀ ਹੈ ਤਾਂ ਹੁਣ ਭਾਈ ਮੈਂ ਤਾਂ ਇਹ ਕਰ ਲੈਣਾ, ਪੇਪਰ ਭਰਾਂਗੇ, ਜੇ ਮੂੰਹ ਚੋਂ ਬੋਲ ਕੱਢਿਆ ਤਾਂ ਪੂਰਾ ਕਰਕੇ ਦਿਖਾਵਾਂਗੇ। ਅਤੇ ਭਾਈ ਤੁਹਾਡਾ ਬਹੁਤ ਪਿਆਰ ਸਤਿਕਾਰ ਸਾਰਿਆਂ ਦਾ ਮਿਲਦਾ। ਮੋਟਰ ਪਰ ਆ ਕੇ ਹੂੰ ਇੱਕ ਗੱਲ ਤਾਂ ਕਹੀ ਉਹਨੂੰ ਮੈਂ ਭੁੱਲ ਗਿਆ। ਅੱਜ ਦੀ ਲਾਈਵ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਯਾਰ ਇਹਨਾਂ ਦਾ ਵੀ ਕੋਈ ਹੀਲਾ ਕਰਨਾ ਯਾਰ, ਮੈਨੂੰ ਬੰਦਾ ਕਹਿੰਦਾ ਸੀ ਮੈਨੂੰ ਲੱਕੜ ਚਾਹੀਦੀ ਹੈ, ਮੈਂ ਮੁੜ ਕੇ ਗੌਰ ਨਹੀਂ ਕਰੀ ਹੈਗੀ। ਉਹਨਾਂ ਨੇ ਘਰਾਂ ਅਖੰਡ ਪਾਠ ਕਰਾਉਣਾ, ਕਹਿੰਦਾ ਤੇਰੇ ਕੋਲ ਪਈ ਆ ਵੀਰੇ ਮੈਨੂੰ ਦੇ ਦੇ। ਮੈਂ ਕਿਹਾ ਭਾਈ ਚੱਕ ਲੈ ਜਿਹੜੀ ਤੈਨੂੰ ਜਿੰਨੀ ਕੁ ਚਾਹੀਦੀ ਹੈ, ਜਿਹੜੀ ਤੈਨੂੰ ਚਾਹੀਦੀ ਭਾਈ ਲੈ ਜਾ ਜਿੰਨੀ ਕੁ ਚਾਹੀਦੀ ਹੈ, ਚਲੋ ਕਿਸੇ ਦਾ ਕੰਮ ਆ ਜੂਗੀ। ਉਹਨਾਂ ਨੇ ਕੋਈ ਕਾਰਜ ਕਰਨਾ ਘਰਾਂ ਆਪਣੇ, ਅਤੇ ਮੁੱਲ ਵੀ ਲੈ ਕੇ ਆਉਣੀ ਦੀ। ਮੈਂ ਕਿਹਾ ਇੱਥੇ ਵੀ ਇੱਥੇ ਚੱਕ ਲੈ ਜਾ, ਕੋਈ ਗੱਲ ਨਹੀਂ। ਇਹ ਗੱਲਾਂ ਬਾਤਾਂ ਹੋ ਜਾਂਦੀਆਂ। ਯਾਰ ਗੁੱਜਰ ਬਾਈ ਨੇ ਥੋੜ੍ਹੀ ਜਿਹੀ ਨਾ ਗਲਤੀ ਕਰ ਦਿੰਦਾ, ਗੱਭੇ ਜ਼ਿਆਦਾ ਟੋਆ ਪਾ ਦਿੰਦਾ, ਆਲੇ ਦੁਆਲੇ ਵੱਟਾਂ ਜ਼ਿਆਦਾ ਉੱਚੇ ਚੱਕ ਦਿੰਦਾ। ਮੈਨੂੰ ਇਹ ਡਰ ਹੁੰਦਾ ਜਦੋਂ ਮੀਂਹ ਪੈਣਾ ਤੇ ਪਾਣੀ ਖੜ੍ਹ ਜਾਣਾ ਫਿਰ ਐਨ ਪੂਰਾ। ਚਲੋ ਕੋਈ ਨਹੀਂ, ਹਾਲੇ ਦੋ ਟਰਾਲੀਆਂ ਮਿੱਟੀ ਦੇ ਮੈਂ ਹੋਰ ਸਟਾਉਣੀਆਂ ਇੱਥੇ, ਵੀ ਦੋ ਟਰਾਲੀਆਂ ਮਿੱਟੀ ਦੀ ਸਟਾ ਦੀ ਇੱਥੇ ਹੋਰ। ਜਿਹੜਾ ਹੁਣ ਘਰਾਂ ਰੇਤਾ ਹੈ ਨਾ, ਮੈਨੂੰ ਬੜਾ ਪਿਆਰਾ ਜਿਹਾ ਲੱਗਿਆ ਉਹ, ਪਿੱਸੀ ਜਿਹੀ ਮਿੱਟੀ, ਜਿੱਦਾਂ ਆਹੀ ਮਿੱਟੀ ਨਾ ਪਿੱਸੀ ਜਿਹੀ ਹੁੰਦੀ ਆ ਵੀ ਰੇਤਲੀ ਜਿਹੀ ਮਿੱਟੀ, ਅੱਧਾ ਵਿੱਚ ਰੇਤੇ ਅੱਧੇ ਵਿੱਚ ਮਿੱਟੀ, ਮਿਕਸ ਜਿਹੀ ਆ ਉਹ। ਉਹਦੇ ਵਿੱਚ ਜਿਹੜੀ ਫਸਲ ਹੁੰਦੀ ਆ ਬਹੁਤ ਘੈਂਟ ਹੁੰਦੀ ਆ। ਇੱਕ ਵਾਰੀ ਇੱਥੇ ਐ ਇਹਦੇ ਥੱਲੇ ਜਿਹੜੇ ਮੈਂ ਘੱਟੋ ਘੱਟ ਵੀ ਚਾਰ ਜਾਂ ਪੰਜ ਇੰਚ ਨਾ ਇਹਦੇ ਥੱਲੇ ਪਣਾ ਪਿਆ ਹੋਇਆ, ਉਹ ਮੈਂ ਟਿੱਪਰ ਮੰਗਾ ਲਿਆ। ਜਦੋਂ ਟਿੱਪਰ ਮੰਗਾਇਆ ਮੈਂ ਉਹਨੂੰ ਪੂਰਾ ਪੱਧਰਾ ਕਰਤਾ ਐਨ ਇੱਥੇ। ਜੇ ਤੁਸੀਂ ਕਿਤੇ ਮੇਰੀ ਪੁਰਾਣੀ ਵੀਡੀਓ ਕੱਢ ਕੇ ਦੇਖਿਓ ਨਾ ਇੱਥੇ ਉਹਦੇ ਵਾਲੀਆਂ, ਉਹ ਜਦ ਤਾਂ ਨਾ ਗਿੱਲਾ ਹੋ ਜਾਣਾ ਜਮਾਂ ਹੀ ਗਾਰਾ, ਵੀ ਕਿਆ ਕਹਿੰਦੇ ਪਣਾ ਜਾਂ ਪਾਇਰ ਮਾਰੋ ਜਿੰਨੇ ਜਿੰਨੇ ਜਿੱਥੇ ਜਿੱਥੇ ਉਹ ਥੱਲੇ ਲੱਗ ਜਾਂਦਾ ਤਾ ਪਣਾ ਜਿਹਾ ਨਹੀਂ ਹੁੰਦਾ, ਪਣਾ ਜਿਹਾ ਬਣ ਜਾਂਦਾ ਪਤਲਾ ਪਤਲਾ ਜਿਹਾ, ਉੱਦਾਂ ਹੋ ਜਾਣਾ। ਜਦ ਉਹਨੇ ਸੁੱਕ ਜਾਣਾ ਪੱਥਰ ਹਲੇ ਕਹੀ ਵੀ ਐ ਉੱਭੜਦੀ ਤੀ ਉਹਦੇ ਉੱਪਰ, ਇੰਨਾ ਕੈੜਾ ਹੋ ਜਾਂਦਾ ਤਾ ਉਹ। ਮੈਂ ਯਾਰ ਇਹਦਾ ਹਾਂ ਕੰਮ ਖਰਾਬ ਹੋ ਗਿਆ ਤਾ। ਫੇਰ ਪੰਦਰਾਂ ਹਜ਼ਾਰ ਦੀ ਮਿੱਟੀ ਫੇਰ ਦੁਬਾਰੇ ਪਾਈ ਇੱਥੇ। ਪਹਿਲਾਂ ਮੈਂ ਚੈੱਕ ਕਰੀ ਮਿੱਟੀ, ਜਦ ਲੱਗੀ ਮੈਨੂੰ ਮਿੱਟੀ ਮਿੱਟੀ ਵਧੀਆ, ਮੈਂ ਕਿਹਾ ਲਿਆ ਫਿਰ ਹੁਣ ਭਾਈ ਦਸ ਟਰਾਲੀਆਂ ਸਿੱਟ ਇੱਥੇ। ਫਿਰ ਫਿਰ ਦਸ ਟਰਾਲੀਆਂ ਸਿੱਟੀਆਂ, ਫਿਰ ਕਿਤੇ ਜਾ ਕੇ ਕੰਮ ਚੱਲਿਆ। ਉਹ ਜਿਹੜੇ ਮੂਹਰੇ ਦੋ ਟਿੱਪਰ ਮੰਗਾਏ ਤੇ ਵੀ ਖੋ ਕੇ ਮੈਂ ਇਹਦੇ ਵਿੱਚੋਂ ਲਾਈਵ 'ਚ ਮਿਲਣਾ ਨਹੀਂ ਹੈਗਾ। ਅਤੇ ਫਿਰ ਮਾਸੀ ਦੇ ਮੁੰਡੇ ਨੂੰ ਫੋਨ ਕਰਿਆ ਮੈਂ, ਮੈਂ ਭਾਅ ਪਾਉਂਦਾ ਪੁੱਛਿਆ ਵੀ ਕਿੰਨੇ ਦਾ ਟਿੱਪਰ ਆ, ਕਹਿੰਦਾ ਕਿਤੇ ਸਟਾਈ ਆ। ਉਹ ਫਿਰ ਉਹਨਾਂ ਦਾ ਸਰਕਲ ਹੁੰਦਾ ਟਿੱਪਰ ਵਾਲਿਆਂ ਦਾ। ਕਹਿੰਦਾ ਮੈਂ ਇਹ 'ਤੇ ਪੈਸੇ ਲੈਣੇ ਆ, ਇਹਨੂੰ ਪੈਸੇ ਨਾ ਦੇਈਂ। ਮੈਂ ਜਦੋਂ ਫੋਨ ਕਰਿਆ, ਮੈਂ ਕਿਹਾ ਯਾਰ ਮਾਸੀ ਦੇ ਮੁੰਡੇ ਨਾਲ ਗੱਲਬਾਤ ਕਰ ਲੈ ਪੈਸਿਆਂ ਵਾਲੀ। ਉਹ ਹੋ ਠੀਕ ਹੈ ਠੀਕ ਹੈ ਠੀਕ ਹੈ ਭਾਈ। ਬਾਰਾਂ ਹਜ਼ਾਰ ਦੀ ਮਿੱਟੀ ਆਪਾਂ ਨੂੰ ਫ੍ਰੀ 'ਚ ਮਿਲ ਗਈ, ਉਹਦੇ ਪੈਸੇ ਨਿਕਲ ਗਏ, ਆਪਣੀ ਮਿੱਟੀ ਫ੍ਰੀ 'ਚ ਪੈ ਗਈ। ਇੱਦਾਂ ਹੋ ਜਾਂਦਾ ਕਈ ਵਾਰ। ਪਰ ਟਿੱਪਰ ਨੇ ਫੰਦ ਪਾ ਦਿੱਤਾ ਤਾ, ਬੜੀ ਟਿੱਪਰ 'ਚ ਮਿੱਟੀ ਆਈ। ਪਹਿਲਾਂ ਮੇਰੀ ਆਹ ਜਿਹੜੀ ਆਹ ਸਾਈਡ ਆ ਨਾ, ਇੱਥੇ ਤੁਹਾਨੂੰ ਦੱਸਦਾ ਮੈਂ ਵੀ ਇੱਥੋਂ ਤੋਂ ਲੈ ਕੇ ਉਹ ਖੂੰਜੇ ਤੱਕ ਇੰਨੀ ਕੁ ਮੂਹਰੇ ਮੂਹਰੇ ਦੀ ਮੇਰੀ ਕਿਆਰੀ। ਆਹ ਜਿਹੜੀ ਉਹ ਪਰਲੇ ਪਾਸੇ ਵਾਲੀ ਫਿਰ ਬਾਅਦ 'ਚ ਡਿਵੈਲਪ ਕੀਤੀ ਮੈਂ, ਫਿਰ ਉਹ ਬਾਅਦ 'ਚ ਮਿੱਟੀ ਪਵਾਈ ਫਿਰ ਇੱਧਰ ਪਿੱਛੇ ਵੀ। ਯਾਰ ਗੁੱਜਰ ਬਾਈ ਇੱਕ ਹੋਰ ਚੀਜ਼ ਸੋਚਦਾ ਯਾਰ, ਹੈ ਗੁੱਜਰ ਬਾਈ,
ਹਾਂਜੀ,
ਵੀ ਆ ਜਿਹੜਾ ਖੇਤ ਆਪਣਾ ਨੀਵਾਂ ਮੂਹਰਲਾ ਪੂਲਰ ਵੱਡੇ ਤੇ, ਇਹਦੇ ਵਿੱਚ ਮੈਂ ਕਹਿੰਦਾ ਪੰਜਾਹ ਸੱਠ ਹਜ਼ਾਰ ਦੀ ਲੱਖ ਰੁਪਏ ਦੀ ਮਿੱਟੀ ਪਵਾਈ ਹੈ, ਇਹਦੇ ਬਰਾਬਰ ਕਰੀਏ ਇਹਦੇ ਆਪਾਂ। ਆ ਜਿਹੜਾ ਪਿਛਲਾ ਖੇਤ ਆ ਇਹਦੇ ਬਰਾਬਰ ਕਰ ਦਈਏ ਯਾਰ, ਆਹ ਨੀਵਾਂ ਖੇਤ ਬਹੁਤ ਆ।
ਉਹ ਸੜਕ ਤੋਂ ਉੱਚਾ ਹੋਣਾ ਚਾਹੀਦਾ, ਸੜਕ ਤੇ ਉੱਚਾ ਹੋਵੇ।
ਹੈਂ ਹਾਂ, ਜਿਹੜਾ ਹੁਣ ਆਹ ਖੇਤ ਦਾ ਪਾਣੀ ਉਤਰਦਾ, ਇਹ ਇਹ ਖੇਤ ਦਾ ਪਾਣੀ ਉਹ ਪਰਲੇ ਪਾਸੇ ਨੂੰ ਉਤਰੇ ਆਪਣੇ। ਆਪਣਾ ਖੇਤ ਇੱਥੇ ਨਹੀਂ, ਇੱਥੇ ਨੂੰ ਖਾਲਿਆਂ 'ਚ ਕੱਢ ਦਿੰਦੇ ਆ ਉਹ, ਇੱਥੇ ਨੂੰ ਖਾਲ ਹੀ ਕੱਢ ਦਿੰਦੇ। ਮੈਂ ਸੋਚਦਾ ਵੀ ਉਹ ਖੂੰਜੇ ਜਿੱਥੇ ਨੂੰ ਉੱਥੇ ਨੂੰ ਪਾਣੀ ਨਿਕਲੇ ਉਹਦਾ, ਉੱਥੇ ਨੂੰ ਪਰਲੇ ਪਾਸੇ ਨੂੰ ਵੱਟ ਪਾ ਦੇਣੀ ਆਪਾਂ ਨੇ, ਜਿਹੜਾ ਖੇਤ ਦਾ ਪਾਣੀ ਪਰਲੇ ਪਾਸੇ ਨੂੰ ਉਤਰੇ। ਉੱਚਾ ਕਰੇ ਖੇਤ, ਨੀਵਾਂ ਬਹੁਤ ਆ, ਪਾਣੀ ਖੜ ਜਾਂਦਾ ਕਈ ਵਾਰ। ਇੰਨੀ ਕੁ ਮਿੱਟੀ ਪਵਾ ਦੀ ਇਹਦੇ ਵਿੱਚ, ਉੱਚਾ ਖੇਤ ਫਿਰ ਵਧੀਆ ਰਹੂਗਾ। ਉਹ ਵੀ ਵੈਸੇ ਪਰਲਾ ਜਿਹੜਾ ਖੇਤ ਦੇ ਪਰਲੇ ਪਾਸੇ ਨੂੰ ਜਾਂਦਾ ਸਾਰਾ ਪਾਣੀ, ਹਾਂ ਪਰਲੇ ਪਾਸੇ ਨੂੰ ਢਲਾਣ ਆ ਖੇਤ ਦੀ, ਕਿ ਇੱਧਰ ਪਾਣੀ ਛੱਡਦੇ ਆ ਤੇ ਇੱਧਰ ਨੂੰ ਜਾਂਦਾ ਸਾਰਾ ਪਾਣੀ ਇਹਦਾ। ਇਹ ਸੋਚਿਆ ਹੋਇਆ ਹੁਣ। ਜਿਵੇਂ ਗੁੱਜਰ ਬਾਈ ਸਫਾਈ ਕਰਦਾ, ਸਵੇਰ ਦੀ ਅਸੀਂ ਚਾਹ ਪੀ ਲਈ, ਉਹ ਤੁਸੀਂ ਚਾਨ mahal vlogs ਪਰ ਦੇਖੋ, ਜਿਹੜਾ ਮੇਰਾ ਸਟਾਰਟਿੰਗ ਹੋ ਗਈ ਉਹ ਬਲੌਗ ਦੀ। ਇਹ ਤਾਂ ਆਪਣਾ ਤੁਹਾਨੂੰ ਪਤਾ ਹੀ ਹੈ ਲਾਈਵ ਹੈ। ਇਹਦੇ ਵਿੱਚ ਕਿਹਾ ਭਾਈ ਮੈਂ ਤਾਂ ਹੁਣ ਕਰਕੇ ਦਿਖਾਊਂ, ਕਹਿ ਦਿੱਤਾ ਭਾਈ ਖੜਨਾ ਤਾਂ ਖੜਨਾ। ਹੁਣ ਪੇਪਰਾਂ ਦੀ ਦੇਖਦੇ ਵੀ ਕਿੱਦਣ ਭਰਨ ਜਾਣਾ, ਵੀ ਕਿੱਦਣ ਭਰ ਕੇ ਆਈਏ ਪੇਪਰ ਸਾਰੇ। ਬਾਕੀ ਥੱਕੇ ਹੋਏ ਆ ਹੁਣ ਤਾਂ। ਮੈਂ ਸਾਰਾ ਇੱਥੇ ਸਵੇਰ ਟਾਈਮ ਚਾਹ ਇੱਥੇ ਆ ਕੇ ਬਣਾ ਲਈਦੀ ਆ, ਕੋਲਗੇਟ ਬੁਰਸ਼ ਇੱਥੇ ਆਪਣਾ, ਇੱਥੇ ਆ ਕੇ ਮੂੰਹ ਧੋਈਦਾ, ਘਰ ਤੇ ਚੱਲ ਪਈਦਾ। ਕੱਲ੍ਹ ਕੁੱਤੇ ਪੈ ਗਏ ਤੇ ਐ ਗੁੱਜਰ ਸਵੇਰੇ ਥੋੜ੍ਹੇ ਹਨੇਰੇ ਹੋਇਆ ਹੁੰਦਾ, ਸਾਢੇ ਪੰਜ ਆਇਆ ਮੈਂ ਇੱਕ ਦਿਨ ਨਾ, ਐ ਦੋ ਕੁ ਵਾਰੀ ਆਇਆ ਕੱਲ੍ਹ, ਤੇ ਮੈਂ ਕਿਹਾ ਦਿਨ ਚੜ੍ਹੇ ਜਾਵਾਂਗੇ। ਸਾਰੇ ਦੋ ਕੁੱਤੇ ਪੈ ਕੇ ਕਹਿੰਦਾ ਕਹਿੰਦਾ ਖਾ ਲਾਂਗਾ ਤੈਨੂੰ, ਤੇ ਮੇਰੇ ਹੱਥ ਡਿੱਗੀ ਐ ਉਹ ਫੜੀ ਹੋਈ ਤੀ ਦੁੱਧ ਵਾਲੀ, ਆਇਆ ਨੇੜੇ ਨੂੰ ਇੱਕ ਦੇ ਵੱਜਿਆ ਮੂੰਹ ਜੇ ਪਰ, ਕਹਿੰਦਾ ਕਾਊ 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 ਔਰ ਭੱਜ ਗਿਆ। ਫਿਰ ਮੈਂ ਉਹ ਘੁਮਾ ਤੇ ਡਿੱਗੀ ਉਹਦੇ ਦੁੱਧ ਵਾਲੀ ਐ ਹੈਂ ਕੁੱਤੇ ਦੇ ਵੱਜੀ ਇੰਨੀ ਇੱਥੇ ਨੂੰ ਐ ਲਾ ਕੇ ਲੰਘ ਗਈ ਐ ਮੂੰਹ ਦੇ ਕੋਲੋਂ ਟੱਚ ਹੋ ਕੇ, ਸਾਲਾ ਉੱਪਰ ਨੂੰ ਆਹ ਕਰ ਉੱਪਰ ਨੂੰ ਚੜ੍ਹੇ ਮੇਰੇ।
ਕੁੱਤਾ ਕਿਹਦੇ ਕੁੱਤਾ?
ਹੁਣ ਹਥਿਆਰ ਤਾਂ ਕੋਈ ਹੈ ਨਹੀਂ, ਫਿਰ ਡਿੱਗੀ ਉਹਦੀ ਮੇਰੇ ਕੋਲ, ਫਿਰ ਮੈਂ ਘੁਮਾ ਦਿੱਤੀ। ਜਦ ਘੁਮਾਈ ਮੈਂ, ਫਿਰ ਮੇਰੇ ਲੱਕ ਨੇ ਖਾ ਲਿਆ ਮਰੋੜਾ, ਸਾਲਾ ਦਰਦ ਕਰੀ ਜਾ, ਸਾਲਾ ਹੁਣ ਸੈੱਟ ਹੈ। ਹੁੰਦਾ ਨਾ ਵੀ ਕਈ ਵਾਰ ਆਪਾਂ ਉਸ ਟਾਈਮ ਸਰੀਰ ਇੰਨਾ ਉਹ ਨਹੀਂ ਤਾਂ ਹੈਗਾ, ਕਿਆ ਕਹਿੰਦੇ ਹੁੰਦੇ ਆਪਣਾ ਨਾ, ਵਰਜਿਸ਼ ਨਹੀਂ ਤੀ ਹੋਈ ਹੋਈ ਹੈਗੀ। ਜਦ ਉਹ ਘੁਮਾਈ ਮੈਂ, ਉਹ ਮੇਰਾ ਸਰੀਰ ਲੱਕ ਦਾ ਗੇੜਾ ਖਾ ਗਿਆ। ਉਸ ਤੋਂ ਬਾਅਦ ਲੱਕ 'ਚ ਐਸਾ ਦਰਦ ਹੋਇਆ ਸਾਰਾ ਦਿਨ। ਜਦ ਮੈਂ ਉੱਠਦਾ ਤਾਂ ਨਾ ਥੋੜ੍ਹਾ ਟਾਈਮ ਮੈਂ ਲੱਕ ਨੂੰ ਫਿਰ ਹਿਲਾ ਹਿਲਾ ਕੇ ਐਂ ਇਕੱਠਾ ਜਿਹਾ ਕਰਕੇ ਫਿਰ ਉੱਠਦਾ ਤਾਂ, ਹੁਣ ਸੈੱਟ ਹੈ ਨਾ। ਬਾਈ ਆਹ ਫੁੱਲ ਲੱਗਿਆ ਕਿ ਉਹ ਲੱਗ ਗਈਆਂ ਇਹ ਇਹਨੂੰ ਆਹ ਪਪੀਤੇ ਲੱਗ ਗਏ ਬਾਈ, ਆਹ
ਮੈਨੂੰ ਲੱਗਦਾ ਵੀ ਪਪੀਤਾ ਹੀ ਆ ਜੀ ਇਹ।
ਇਹ ਪਪੀਤੇ ਹੀ ਆ ਫਿਰ ਲੱਗੇ ਜਿਹੜੇ ਵਿੱਚ ਆਹ। ਲੋ ਭਾਈ ਫਲ ਆ ਗਿਆ, ਆਹ ਦੇਖੋ ਇਹਨੂੰ, ਇਹ ਫੁੱਲ ਨਹੀਂ ਹੈਗਾ, ਫੁੱਲ ਤਾਂ ਉੱਪਰ ਆ ਲਿਆ, ਦੇਖੋ ਉੱਪਰ ਇਹਦੇ ਆਹ ਫੁੱਲ ਆਏ ਹੋਏ ਆ। ਆਹ ਧੰਨਵਾਦ ਜੀ ਤੁਹਾਡਾ ਮੇਰਾ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਹੁਣ ਫਿਰ ਕਿਸੇ ਅਗਲੀ ਲਾਈਵ ਦੇ ਵਿੱਚ। ਕੱਲ੍ਹ ਨੂੰ ਇੱਕ ਹੋਰ ਕੋਈ ਮੁੱਦਾ ਦੇਖਾਂਗੇ। ਅੱਜ ਦਾ ਮੁੱਦਾ ਤਾਂ ਇਹੀ ਸੀ, ਖੜਾਂਗੇ ਕਰਕੇ ਦਿਖਾਵਾਂਗੇ। ਇਹ ਚੈਲੰਜ ਹੁੰਦੇ, ਜਿੱਦਾਂ ਹੁਣ ਦਿਲਜੀਤ ਇਹ ਚੈਲੰਜ ਲਿੱਤਾ ਉਹਨੇ, ਤਾਂ ਦੇਖ ਹੁਣ ਕਿੱਥੇ ਉਹਦੇ ਇੱਕ ਘੰਟੇ ਦੇ ਵਿੱਚ ਹੀ ਤੁਸੀਂ ਦੇਖਿਆ ਹੋਣਾ ਦਿੱਲੀ ਮੈਂ ਕੌਨਸਰਟ ਹੋ ਰਹੀ, ਪਤਾ ਨਹੀਂ ਹੋਣੀ ਪਤਾ ਨਹੀਂ, ਦੇਖਦਾ ਹੁੰਦਾ ਵੀ ਉਹਦੇ ਟਿਕਟਾਂ ਸੋਲਡ ਆਊਟ, ਉਹ ਵੀ ਪਤਾ ਨਹੀਂ ਇੱਕ ਕ੍ਰੈਡਿਟ ਕਾਰਡ ਪਰ ਕਰੀਆਂ ਹੋਈਆਂ ਤੀਆਂ ਵੀ ਉਹਦੇ ਪਰ ਤੋਂ ਤੁਸੀਂ ਬੁੱਕ ਕਰ ਸਕਦੇ, ਹੋਰ ਕ੍ਰੈਡਿਟ ਕਾਰਡ ਪਰ ਤਾਂ ਐਕਸੈਪਟ ਨਹੀਂ ਤੀ ਹੈਗੀਆਂ। ਉਹ ਕਹਿੰਦੇ ਕੰਪਨੀ ਵਾਲੇ ਵੀ ਹੈਰਾਨ, ਕਹਿੰਦੇ ਸਾਡੇ ਤੇ ਕ੍ਰੈਡਿਟ ਕਾਰਡ ਗਈ ਉਹ ਨਹੀਂ ਹੈਗੇ ਜਿੰਨੇ ਕਹਿੰਦੇ ਟਿਕਟਾਂ ਬੁੱਕ ਹੋ ਗਈਆਂ ਕ੍ਰੈਡਿਟ ਕਾਰਡ ਪਰ ਤੇ। ਨਾ ਨਾ ਬਾਈ ਦਿਲਜੀਤ ਪਰ ਇਹਨੇ ਬੰਦਾ ਨੇ ਐਡਾ ਸਾ ਸਿੱਖਾਂ ਦੀ ਪੱਗ ਨੂੰ ਕਿੱਥੇ ਲੈ ਕੇ ਗਿਆ ਬਾਈ, ਛੋਟੀ ਮੋਟੀ ਗੱਲ ਨਹੀਂ ਹੁੰਦੀ ਹੈਗੀ। ਕੁਝ ਲੱਕ ਵੀ ਹੁੰਦਾ, ਕੁਝ ਬੰਦੇ ਦੀ ਮਿਹਨਤ ਵੀ ਹੈ ਯਾਰ, ਮਿਹਨਤ ਹੀ ਬੋਲਦੀ ਗੱਭਰੂ ਦੀ। ਚਲੋ ਜੀ ਧੰਨਵਾਦ ਜੀ ਲਾਈਵ ਦੇਖਣ ਵਾਸਤੇ। ਮਿਲਦੇ ਹਾਂ ਹੁਣ ਕੱਲ੍ਹ ਵਾਲੇ ਲਾਈਵ ਵਿੱਚ, ਸਰਪੰਚੀ ਦਾ ਮੁੱਦਾ ਦੇਖਦੇ ਹਾਂ ਹੁਣ ਕੱਲ੍ਹ ਨੂੰ ਕੀ ਬਣਦਾ। ਧੰਨਵਾਦ।